ਤਹਿਸੀਲ ਪਾਇਲ ਦੇ ਪਿੰਡ ਜਗੇੜਾ ਪੁਲ ਤੋਂ ਹੈ, ਜਿੱਥੇ ਕਿ ਰਾਤੀ 10 ਵਜੇ ਤੋਂ ਬਾਅਦ ਇੱਕ ਟਾਟਾ ਗੱਡੀ ਜੋ ਕਿ ਨੈਨਾ ਦੇਵੀ ਤੋਂ ਆ ਰਹੀ ਸੀ, ਉਸ ਵਿੱਚ 25 ਤੋਂ 30 ਦੇ ਕਰੀਬ ਸ਼ਰਧਾਲੂ ਦੱਸੇ ਜਾ ਰਹੇ ਨੇ, ਜੋ ਕਿ ਨਹਿਰ ਵਿੱਚ ਡਿੱਗ ਪਈ। ਇਸ ਦੀ ਜਾਣਕਾਰੀ ਮਿਲਦੇ ਤੁਰੰਤ ਹੀ ਪ੍ਰਸ਼ਾਸਨ ਹਰਕਤ ਵਿੱਚ ਆਇਆ। SHO Malaud, DSP Payal, SSP Khanna, DC Ludhiana, engineer Malwinder Singh, Giaspura ਵਿਧਾਇਕ ਪਾਇਲ ਤੁਰੰਤ ਹੀ ਘਟਨਾ ਵਾਲੀ ਸਥਾਨ ਤੇ ਪਹੁੰਚੇ।
ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਆ। ਨੈਣਾ ਦੇਵੀ ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ, ਉਹ ਨਹਿਰ ਦੇ ਵਿੱਚ ਗਿਰ ਗਿਆ, ਜਿਹਦੇ ਵਿੱਚ ਤਕਰੀਬਨ 24-25 ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਹਾਂ ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕਿ ਚਾਰ ਜਣਿਆਂ ਦੀ ਡੈਥ ਹੋ ਗਈ ਆ, ਜਿਹਦੇ ਵਿੱਚ ਬੱਚੇ ਸੀ ਦੋ। ਔਰ ਬਹੁਤ ਮੰਦਭਾਗੀ ਇਹ ਘਟਨਾ ਵਾ। ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ, ਐਸਐਸਪੀ ਸਾਹਿਬ ਵੀ ਆ ਗਏ। ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ। ਜਿਹੜੇ ਜ਼ਖਮੀ ਨੇ, ਕੁਝ ਕੁ ਨੂੰ ਡੇਹਲੋਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਪੈਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸਾਰਾ ਪ੍ਰਸ਼ਾਸਨ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ, ਉਹਨਾਂ ਦੇ ਵਿੱਚ ਲੱਗਿਆ ਹੋਇਆ।
ਹਾਂਜੀ, ਮੈਂ ਥਾਣੇ ਹਾਜ਼ਰ ਹੀ ਸੀਗਾ ਜੀ ਤੇ ਸਾਨੂੰ ਇੱਕ ਫੋਨ ਆਇਆ ਕੰਟਰੋਲ ਰੂਮ ਤੋਂ ਵੀ ਜਗੇੜੇ ਪੁਲ ਦੇ ਲਾਗੇ ਨਹਿਰ ਦੇ ਵਿੱਚ ਕੋਈ ਟਾਟਾ ਏਸ ਟੈਂਪੂ ਸਵਾਰੀਆਂ ਦੀ ਭਰੀ ਨਹਿਰ ਵਿੱਚ ਡਿੱਗ ਗਈ ਆ। ਤੇ ਮਤਲਬ ਜਦੋਂ ਅਸੀਂ ਫੋਨ ਸੁਣਨ ਉਪਰੰਤ ਜਿਹੜੇ ਉੱਥੋਂ ਅਸੀਂ ਮੂਵ ਕੀਤਾ ਥਾਣੇ ਤੋਂ, ਮੈਂ 12 ਮਿੰਟਾਂ 'ਚ ਥਾਣੇ ਤੋਂ ਬੈਕਅਪ ਹੋ ਕੇ ਤੇ ਪਹੁੰਚਿਆ ਮੌਕੇ ਤੇ। ਲੋਕਾਂ ਦਾ ਕਾਫੀ ਇਕੱਠ ਸੀਗਾ ਤੇ ਅਸੀਂ ਮੌਕੇ ਤੇ ਹਾਈਡਰਾ ਮੰਗਾ ਕੇ ਗੋਤਾਖੋਰਾਂ ਨੂੰ ਲੈ ਕੇ ਮਦਦ ਅਸੀਂ 12-13 ਬੰਦੇ ਤਾਂ ਅਸੀਂ ਇਮੀਡੀਏਟਲੀ ਫਟਫਟ ਬਾਹਰ ਕੱਢੇ ਤੇ ਫਿਰ ਹਾਈਡਰਾ ਨੇ ਗੱਡੀ ਬਾਹਰ ਕੱਢੀ। ਸਾਨੂੰ ਉਸ ਟਾਈਮ ਤਿੰਨ ਡੈੱਡ ਬੋਡੀਆਂ ਚੱਕੀਆਂ, ਜਿਹੜੀਆਂ ਕਿ ਮਤਲਬ ਅਸੀਂ ਪਾ ਕੇ ਐਂਬੂਲੈਂਸ ਭੇਜੀਆਂ। ਤੇ ਇਹ ਪਤਾ ਲੱਗਾ ਹੈ ਕਿ ਟੈਂਪੂ ਆ ਇਸ ਜੀ, ਇਹ ਨੈਣਾ ਦੇਵੀ ਤੋਂ ਆ ਰਹੇ ਸੀਗੇ। ਆਪਣਾ ਇਹਨਾਂ ਦਾ ਪਿੰਡ ਸੀ ਮਾਨਕਹੇੜੀ, ਥਾਣਾ ਸੰਦੌੜ, ਜ਼ਿਲ੍ਹਾ ਮਲੇਰਕੋਟਲਾ, ਉੱਥੋਂ ਨੂੰ ਬਿਲੋਂਗ ਕਰਦੇ ਨੇ ਇਹ।
ਛੇ ਕੁ ਬੰਦਿਆਂ ਦੀ ਡੈਥ ਹੋ ਚੁੱਕੀ ਆ। 19 ਦੇ ਕਰੀਬ ਮਤਲਬ 16 ਬੰਦੇ ਦਾ ਸਾਨੂੰ ਪਤਾ ਵੀ ਪੂਰੇ ਸੇਫ ਨੇ ਜੀ। ਅਸੀਂ ਮਤਲਬ ਸਟਾਫ ਦਾ ਤਿੰਨ ਚਾਰ ਬਾਰੇ ਅਸੀਂ ਕੁਝ ਪਤਾ ਨਹੀਂ ਲੱਗ ਰਿਹਾ ਵੀ ਤਿੰਨ ਨੇ ਕਿ ਚਾਰ ਨੇ ਜਾਂ ਪੰਜ ਨੇ। 25 ਬੰਦਿਆਂ ਦਾ ਸਾਨੂੰ ਦੱਸਿਆ ਵੀ 25 ਬੰਦੇ ਸਮੇਤ ਡਰਾਈਵਰ ਸੀਗੇ ਜੀ ਟਾਟਾ ਇਸ ਦੇ ਵਿੱਚ। ਕਾਰਨ ਕੋਈ ਨਹੀਂ ਜੀ, ਰਾਤ ਦਾ ਵਕਤ ਸੀਗਾ, ਇਹ ਨਹਿਰੋਂ ਨਹਿਰ ਜਾ ਰਹੇ ਸੀਗੇ। ਇਹ ਨਹੀਂ ਪਤਾ ਕੋਈ ਮਤਲਬ ਡਰਾਈਵਰ ਨੂੰ ਪ੍ਰੋਬਲਮ ਆਈ ਜਾਂ ਸਰਪ੍ਰਾਈਜ਼ ਗੱਡੀ ਉਹ ਘੁੰਮ ਗਈ, ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ। ਇਹ ਸਾਡੀ ਜਾਂਚ ਜਾਰੀ ਆ, ਜਾਂਚ ਕਰਨ ਪਰ ਲੱਗੂ ਵੀ ਇਹ ਹਾਦਸਾ ਕਿਵੇਂ ਹੋਇਆ।